ਇੱਕ ਹਰੇ-ਭਰੇ ਜੰਗਲ ਵਿੱਚ ਸੁੰਦਰ ਨਦੀ ਵਗਦੀ ਸੀ। ਇੱਕ ਵੱਡਾ ਮੋਟਾ ਹਿਪੋ ਨਦੀ ਵਿੱਚ ਤੈਰਦਾ ਰਹਿੰਦਾ। ਪਰ ਉਹ ਉਦਾਸ ਸੀ ਕਿਉਂਕਿ ਉਹ ਵੀ ਜੰਗਲ ਦੇ ਦੂਸਰੇ ਜਾਨਵਰਾਂ ਨਾਲ ਖੇਡਣਾ ਚਾਹੁੰਦਾ ਸੀ ਤੇ ਉਹਨਾਂ ਨੂੰ ਦੋਸਤ ਬਣਾਉਣਾ ਚਾਹੁੰਦਾ ਸੀ, ਪਰ ਕੋਈ ਵੀ ਉਸ ਦਾ ਦੋਸਤ ਨਹੀਂ ਸੀ। ਉਸ ਜੰਗਲ ਵਿੱਚ ਇੱਕ ਸ਼ਰਾਰਤੀ ਬੰਦਰ ਰਹਿੰਦਾ ਸੀ। ਉਹ ਰੁੱਖ 'ਤੇ ਝੂਲਦਾ ਰਹਿੰਦਾ, ਹੱਸਦਾ ਤੇ ਮਜ਼ਾਕ ਕਰਦਾ। ਪਰ ਬੰਦਰ ਵੀ ਇਕੱਲਾ ਹੀ ਸੀ ਕਿਉਂਕਿ ਬਾਕੀ ਜਾਨਵਰ ਉਸ ਦੀ ਸ਼ਰਾਰਤ ਤੋਂ ਉਸ ਤੋਂ ਦੂਰ ਭੱਜਦੇ ਸਨ। ਇੱਕ ਦਿਨ ਉਹ ਰੁੱਖ 'ਤੇ ਝੂਲਦੇ ਹੋਏ ਪਾਣੀ ਵਿੱਚ ਡਿੱਗ ਗਿਆ। ਇਹ ਸਭ ਹਿੱਪੋ ਦੇਖ ਰਿਹਾ ਸੀ। ਡੁੱਬਦੇ ਬਾਂਦਰ ਨੂੰ ਦੇਖ ਕੇ ਹਿੱਪੋ ਨੂੰ ਉਸ ਉੱਤੇ ਤਰਸ ਆ ਗਿਆ ਤੇ ਹਿੱਪੋ ਨੇ ਉਸ ਦੀ ਜਾਨ ਬਚਾ ਲਈ। ਬੰਦਰ ਨੇ ਉਸ ਦਾ ਧੰਨਵਾਦ ਕੀਤਾ ਤੇ ਕਿਹਾ, "ਅਸੀਂ ਹੁਣ ਚੰਗੇ ਦੋਸਤ ਹਾਂ।" ਇਹ ਸੁਣ ਕੇ ਹਿੱਪੋ ਵੀ ਖੁਸ਼ ਹੋ ਗਿਆ। ਜੰਗਲ ਦੇ ਬਾਕੀ ਜਾਨਵਰ ਤੇ ਹਿੱਪੋ ਹੁਣ ਬਹੁਤ ਉਦਾਸ ਹੈ ਕਿਉਂਕਿ ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਨਹੀਂ ਕੀਤਾ ਹੈ। Please like, share, subscribe and comment. Thank you.